ਤੁਹਾਡੇ ਵਿੱਚੋਂ ਜ਼ਿਆਦਾਤਰ ਲੋਕ ਇਹੀ ਸੋਚਦੇ ਹਨ ਕਿ ਦਿਲ ਦੀ ਬਿਮਾਰੀ ਸਿਰਫ ਉਹਨਾਂ ਲੋਕਾਂ ਨੂੰ ਹੁੰਦੀ ਹੈ ਜਿਹੜੇ ਬਹੁਤ ਜ਼ਿਆਦਾ ਸਿਗਰਟ, ਸ਼ਰਾਬ ਪੀਂਦੇ ਹਨ ਤੇ ਅਨਹੈਲਦੀ ਖਾਣਾ ਖਾਂਦੇ ਹਨ। ਲੇਕਿਨ ਇੱਕ ਗਲਤੀ ਤੁਸੀਂ ਵੀ ਰੋਜ਼ ਕਰਦੇ ਹੋ, ਚਾਹੇ ਤੁਸੀਂ ਜਿਮ ਜਾਓ, ਚਾਹੇ ਤੁਸੀਂ ਹੈਲਦੀ ਖਾਣਾ ਖਾਓ, ਇਹ ਗਲਤੀ ਤੁਹਾਡੇ ਦਿਲ ਨੂੰ ਅੰਦਰੋਂ ਹੀ ਅੰਦਰ ਕਮਜ਼ੋਰ ਕਰ ਰਹੀ ਹੈ। ਸੋ ਕਿਹੜੀ ਹੈ ਉਹ ਗਲਤੀ? ਉਹ ਗਲਤੀ ਹੈ ਰੋਜ਼ ਲੰਬੀ ਦੇਰ ਤੱਕ ਬੈਠੇ ਰਹਿਣਾ। ਹਾਂਜੀ, "Sitting is the new smoking" ਇਹ ਦੁਨੀਆ ਭਰ ਦੇ ਡਾਕਟਰ ਤੇ ਰਿਸਰਚ ਕਹਿੰਦੀਆਂ ਹਨ। ਸੋ ਸਭ ਤੋਂ ਪਹਿਲਾਂ ਹੁਣ ਗੱਲ ਕਰਦੇ ਹਾਂ ਪਾਰਟ ਨੰਬਰ 1 ਦੀ, ਰੋਜ਼ ਬੈਠੇ ਰਹਿਣਾ ਕਿੰਨਾ ਖਤਰਨਾਕ ਹੈ। ਸੋਚੋ ਜਰਾ, ਤੁਸੀਂ ਰੋਜ਼ ਆਫਿਸ ਦੇ ਵਿੱਚ 8 ਤੋਂ 9 ਘੰਟੇ ਬੈਠੇ ਰਹੇ, ਫਿਰ ਕਾਰ ਜਾਂ ਬੱਸ ਜਾਂ ਆਪਣੇ ਬਾਈਕ ਤੇ ਬੈਠ ਕੇ ਘਰ ਆ ਗਏ। ਸੋ ਘਰ ਆ ਕੇ ਤੁਸੀਂ ਟੀਵੀ ਦੇ ਸਾਹਮਣੇ ਬੈਠ ਗਏ, ਸੋ ਟੀਵੀ ਤੋਂ ਉੱਠੇ ਤੇ ਤੁਸੀਂ ਆਪਣੇ ਫੋਨ ਤੇ ਬੈਠ ਗਏ। ਸੋ ਮਤਲਬ ਦਿਨ ਦੇ 12 ਤੋਂ 14 ਘੰਟੇ ਸਿਰਫ ਚੇਅਰ ਤੇ ਬੈਠ ਕੇ ਹੀ ਲੰਘ ਜਾਂਦੇ ਨੇ ਤੁਹਾਡੇ। ਸੋ ਇਹ ਆਦਤ ਤੁਹਾਡੇ ਦਿਲ ਦਾ ਬਲੱਡ ਸਰਕੂਲੇਸ਼ਨ ਬਹੁਤ ਜ਼ਿਆਦਾ ਸਲੋ ਕਰ ਦਿੰਦੀ ਹੈ, ਖੂਨ ਤੁਹਾਡਾ ਗਾੜਾ ਹੋਣ ਲੱਗਦਾ ਹੈ, ਤੁਹਾਡੀਆਂ ਧਮਣੀਆਂ ਜਾਂ ਖੂਨ ਵਾਲੀਆਂ ਨਸਾਂ ਨਾੜੀਆਂ ਸਖਤ ਹੋਣ ਲੱਗ ਜਾਂਦੀਆਂ ਹਨ, ਕੋਲੈਸਟਰੋਲ ਵੀ ਵਧਣਾ ਸ਼ੁਰੂ ਹੋ ਜਾਂਦਾ ਹੈ। ਰਿਜ਼ਲਟ ਕੀ ਹੁੰਦਾ ਇਸ ਦਾ? ਤੁਹਾਨੂੰ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ, ਕੋਲੈਸਟਰੋਲ ਤੁਹਾਡਾ ਵੱਧ ਜਾਣ ਲੱਗ ਜਾਂਦਾ ਹੈ ਤੇ ਇਹ ਦੋਨੋਂ ਹੀ ਮਿਲ ਕੇ ਹਾਰਟ ਅਟੈਕ ਦਾ ਰਿਸਕ ਜਿਹੜਾ ਆ ਉਹ ਬਹੁਤ ਜ਼ਿਆਦਾ ਵਧਾ ਦਿੰਦੇ ਹਨ ਤੇ ਸਟ੍ਰੋਕ ਦਾ ਖਤਰਾ ਬਹੁਤ ਜ਼ਿਆਦਾ ਵਧਾ ਦਿੰਦੇ ਹਨ। ਪਾਰਟ ਨੰਬਰ ਹੁਣ 2 ਦੀ ਗੱਲ ਕਰੀਏ, ਜਿਸ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਰਿਸਰਚ ਸਟੱਡੀਜ਼ ਹੋਈਆਂ ਹਨ ਇੰਟਰਨੈਸ਼ਨਲ ਲੈਵਲ ਤੇ ਵੀ, ਜਿਹੜੀਆਂ ਕਿ ਤੁਹਾਨੂੰ ਦੱਸਦੀਆਂ ਹਨ ਕਿ ਲਗਾਤਾਰ ਬੈਠੇ ਰਹਿਣਾ ਕਿੰਨਾ ਜ਼ਿਆਦਾ ਖਤਰਨਾਕ ਹੈ। ਸੋ ਇਹ ਸਿਰਫ ਗੱਲਾਂ ਹੀ ਨਹੀਂ ਹਨ ਕਿ ਦੁਨੀਆ ਭਰ ਦੀਆਂ ਜਿਹੜੀਆਂ ਵੀ ਰਿਸਰਚ ਸਟੱਡੀਜ਼ ਹੋਈਆਂ ਹਨ, ਇਹ ਇਸ ਨੂੰ ਪ੍ਰੂਵ ਕਰ ਚੁੱਕੀਆਂ ਹਨ। ਸੋ ਨੰਬਰ 1 ਸਟੱਡੀ ਦੀ ਗੱਲ ਕਰੀਏ, ਜਿਹੜੀ ਕਿ ਅਮਰੀਕਨ ਹਾਰਟ ਐਸੋਸੀਏਸ਼ਨ ਦੇ ਦੁਆਰਾ 2016 ਵਿੱਚ ਕੀਤੀ ਗਈ ਸੀ, ਤੇ ਇਹ ਸਟੱਡੀ ਦੱਸਦੀ ਹੈ ਕਿ ਲੰਬੀ ਦੇਰ ਤੱਕ ਬੈਠੇ ਰਹਿਣਾ ਤੁਹਾਡੇ ਬਲੱਡ ਸ਼ੂਗਰ ਲੈਵਲ, ਕੋਲੇਸਟ੍ਰੋਲ ਤੇ ਬੀਪੀ ਤੇ ਨੈਗੇਟਿਵ ਅਸਰ ਪਾਉਂਦਾ ਹੈ। ਸੋ ਅਗਰ ਤੁਸੀਂ ਜਿਮ ਜਾ ਕੇ ਐਕਸਰਸਾਈਜ਼ਸ ਵੀ ਕਰਦੇ ਹੋ ਤੇ ਇਹ ਐਕਸਰਸਾਈਜ਼ਸ ਵੀ ਤੁਹਾਡੇ ਇਸ ਡੈਮੇਜ ਨੂੰ 100% ਤੱਕ ਕੈਂਸਲ ਨਹੀਂ ਕਰ ਸਕਦੀ, ਜਿਹੜਾ ਕਿ ਲੰਬੇ ਦੇਰ ਤੱਕ ਬੈਠੇ ਰਹਿਣ ਦੇ ਨਾਲ ਤੁਹਾਨੂੰ ਹੁੰਦਾ ਹੈ। ਸੋ ਇੱਕ ਹੋਰ ਸਟੱਡੀ ਦੀ ਗੱਲ ਕਰੀਏ, ਉਹ ਹੈ Journal of American College of Cardiology, 2015 ਵਿੱਚ ਹੋਈ ਸੀ। ਇਹ ਸਟੱਡੀ 7 ਸਾਲ ਦੀ ਸਟੱਡੀ ਹੋਈ ਸੀ। ਇਹ ਸਟੱਡੀ 7000 ਲੋਕਾਂ ਤੱਕ ਕੀਤੀ ਗਈ ਸੀ। ਇਹ 7000 ਲੋਕਾਂ ਦੇ ਵਿੱਚੋਂ ਜਿਹੜੇ ਲੋਕ ਹਰ ਦਿਨ 9 ਘੰਟੇ ਜਾਂ ਇਸ ਤੋਂ ਵੱਧ ਬੈਠੇ ਰਹਿੰਦੇ ਸਨ, ਉਹਨਾਂ ਨੂੰ ਹਾਰਟ ਡਿਸੀਜ਼ ਦਾ ਖਤਰਾ ਡਬਲ ਹੋ ਗਿਆ ਸੀ ਐਜ਼ ਕੰਪੇਅਰ ਟੂ ਜਿਨ੍ਹਾਂ ਨੇ ਦਿਨ ਦੇ ਵਿੱਚ 4 ਘੰਟੇ ਤੋਂ ਘੱਟ ਬੈਠੇ ਸੀ। ਸੋ ਕਹਿਣ ਦਾ ਮਤਲਬ ਹੈ, ਜਿੰਨਾ ਜ਼ਿਆਦਾ ਲੰਬੀ ਦੇਰ ਤੱਕ ਤੁਸੀਂ ਬੈਠੇ ਰਹਿੰਦੇ ਹੋ, ਜ਼ਿਆਦਾ ਖਤਰਾ ਹੁੰਦਾ ਹੈ ਦਿਲ ਦੇ ਫੇਲ ਹੋਣ ਦਾ। ਸੋ ਹੁਣ ਗੱਲ ਕਰਦੇ ਹਾਂ, British Journal of Sport Medicines ਕਹਿੰਦਾ ਹੈ ਕਿ ਅਗਰ ਇਨਸਾਨ ਰੋਜ਼ ਦਾ ਸਿਟਿੰਗ ਦਾ ਟਾਈਮ 3 ਘੰਟੇ ਤੱਕ ਘੱਟ ਕਰ ਦਵੇ, ਤਾਂ ਸਿਰਫ 3 ਘੰਟੇ ਘੱਟ ਕਰਨ ਦੇ ਨਾਲ ਹੀ ਤੁਹਾਡੀ ਲਾਈਫ ਐਕਸਪੈਕਟੈਂਸੀ, ਮਤਲਬ ਤੁਹਾਡੇ 2 ਸਾਲ ਉਮਰ ਵੱਧ ਜਾਂਦੀ ਹੈ। ਮਤਲਬ ਚੇਅਰ ਤੋਂ ਉੱਠਣਾ ਲਿਟਰਲੀ ਤੁਹਾਨੂੰ ਜ਼ਿਆਦਾ ਸਾਲ ਜ਼ਿੰਦਗੀ ਦੇ ਸਕਦਾ ਹੈ। ਸੋ ਅਗਲੀ ਸਟੱਡੀ ਦੀ ਗੱਲ ਕਰਦੇ ਹਾਂ, ਉਹ ਹੈ ਵਰਲਡ ਹੈਲਥ ਆਰਗੇਨਾਈਜੇਸ਼ਨ ਦੀ ਸਟੱਡੀ। ਸੋ ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਸਿਡੈਂਟਰੀ ਲਾਈਫ ਸਟਾਈਲ ਨੂੰ, ਮਤਲਬ ਤੁਹਾਡੀ ਬੈਠਕਦਾਰ ਜੀਵਨ ਸ਼ੈਲੀ ਨੂੰ ਡੈਥ ਦਾ ਚੌਥਾ ਸਭ ਤੋਂ ਵੱਡਾ ਕਾਰਨ ਘੋਸ਼ਿਤ ਕੀਤਾ ਹੈ। ਸੋ ਵਰਲਡ ਹੈਲਥ ਆਰਗੇਨਾਈਜੇਸ਼ਨ ਕਹਿੰਦਾ ਹੈ ਕਿ ਹਰ 30 ਮਿੰਟ ਦੇ ਸਿਟਿੰਗ ਤੋਂ ਬਾਅਦ ਥੋੜਾ ਚੱਲ ਕੇ ਬ੍ਰੇਕ ਲਓ। ਇਸ ਤੋਂ ਬਾਅਦ ਗੱਲ ਕਰਦੇ ਹਾਂ, ਹਾਰਵਰਡ ਯੂਨੀਵਰਸਿਟੀ 2018 ਦੀ ਸਟੱਡੀ ਕਹਿੰਦੀ ਹੈ ਕਿ ਰੋਜ਼ ਦਾ ਸੀਡੈਂਟਰੀ ਲਾਈਫ ਸਟਾਈਲ ਦੇ ਨਾਲ, ਬੈਠਕਦਾਰ ਜੀਵਨ ਸ਼ੈਲੀ ਦੇ ਨਾਲ ਹਰ ਸਾਲ 53 ਲੱਖ ਡੈਥਸ ਦਾ ਰੀਜ਼ਨ ਹੈ ਵਰਲਡ ਵਾਈਡ। ਸੋ ਇਹ ਨੰਬਰ ਸਮੋਕਿੰਗ ਦੇ ਬਰਾਬਰ ਹੈ, ਮਤਲਬ ਜਿਨ੍ਹਾਂ ਦੀ ਬੀੜੀ ਸਿਗਰਟ ਦੇ ਨਾਲ ਜਿਹੜੀ ਡੈਥ ਹੁੰਦੀ ਹੈ ਜ਼ਿਆਦਾ ਪੀਣ ਦੇ ਨਾਲ, ਉਹਦੇ ਬਰਾਬਰ ਹੈ। ਸੋ ਹੁਣ ਗੱਲ ਕਰਦੇ ਹਾਂ ਕਿ ਜ਼ਿਆਦਾ ਦੇਰ ਬੈਠੇ ਰਹਿਣ ਦੇ ਨਾਲ ਤੁਹਾਡਾ ਦਿਲ ਕਿਵੇਂ ਕਮਜ਼ੋਰ ਹੁੰਦਾ ਹੈ। ਸੋ ਇਸ ਦੇ ਪਿੱਛੇ ਕੀ ਤਰਕ ਹਨ? ਸੋ ਕਰਦੇ ਹਾਂ ਗੱਲਬਾਤ। ਇਹ ਕੁਝ ਸਾਇੰਸ ਬੇਸਡ ਕਾਰਨ ਹਨ ਜੋ ਇਹ ਦਿਖਾਉਂਦੇ ਹਨ ਕਿ ਬੈਠੇ ਰਹਿਣ ਦੇ ਨਾਲ ਦਿਲ ਕਿਵੇਂ ਕਮਜ਼ੋਰ ਹੁੰਦਾ ਹੈ। ਨੰਬਰ 1 ਤੇ ਗੱਲ ਕਰਦੇ ਹਾਂ, ਜਦੋਂ ਤੁਸੀਂ ਲੰਬੇ ਸਮੇਂ ਤੱਕ ਬੈਠੇ ਰਹਿੰਦੇ ਹੋ, ਇਸ ਨਾਲ ਲੱਤਾਂ ਦੀਆਂ ਮਾਸਪੇਸ਼ੀਆਂ, ਮਤਲਬ ਤੁਹਾਡੀਆਂ ਲੈਗ ਮਸਲਸ ਇਨਐਕਟਿਵ ਹੋ ਜਾਂਦੀਆਂ ਹਨ ਤੇ ਉਹ ਬਲੱਡ ਸਰਕੂਲੇਸ਼ਨ ਦੇ ਵਿੱਚ ਮਦਦ ਨਹੀਂ ਕਰਦੀਆਂ ਹਨ। ਸੋ ਤੁਹਾਡੀਆਂ ਕਾਫ ਮਸਲਸ, ਮਤਲਬ ਤੁਹਾਡੀ ਪਿੰਜਣੀਆਂ ਜਿਹੜੀਆਂ ਹੁੰਦੀਆਂ ਹਨ, ਉਹਨਾਂ ਦਾ ਕੰਮ ਹੁੰਦਾ ਹੈ ਕਿ ਲੱਤਾਂ ਵੱਲ ਤੋਂ ਤੁਹਾਡੇ ਦਿਲ ਵੱਲ ਨੂੰ ਪੁਰਾਣਾ ਬਲੱਡ ਲੈ ਕੇ ਜਾਣਾ ਤੇ ਨਵਾਂ ਬਲੱਡ ਵਾਪਸ ਦਿਲ ਤੋਂ ਲੱਤਾਂ ਤੇ ਪੈਰਾਂ ਵੱਲ ਨੂੰ ਲੈ ਕੇ ਆਉਣਾ, ਕਿ ਮਤਲਬ ਉਹ ਤੁਹਾਡੇ ਬਲੱਡ ਸਰਕੂਲੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਦੀਆਂ ਹਨ। ਪਰ ਬੈਠਣ ਦੇ ਨਾਲ ਕੀ ਹੁੰਦਾ ਹੈ ਹੁਣ ਕਿ ਇਹ ਤੁਹਾਡੀਆਂ ਮਾਸਪੇਸ਼ੀਆਂ ਕਮਜ਼ੋਰ ਹੋਣ ਲੱਗ ਜਾਂਦੀਆਂ ਹਨ ਤੇ ਇਹਨਾਂ ਦੀ ਮੂਵਮੈਂਟ ਨਹੀਂ ਹੁੰਦੀ ਹੈ ਤੇ ਇਹਨਾਂ ਤੇ ਪ੍ਰੈਸ਼ਰ ਵੀ ਨਹੀਂ ਪੈਂਦਾ। ਸੋ ਹੁਣ ਕੀ ਹੁੰਦਾ ਹੈ ਕਿ ਹੌਲੀ ਹੌਲੀ ਬਲੱਡ ਸਰਕੂਲੇਸ਼ਨ ਇਹ ਘਟਾ ਦਿੰਦੀਆਂ ਹਨ। ਸੋ ਜਦੋਂ ਵੀ ਤੁਹਾਡਾ ਬਲੱਡ ਸਰਕੂਲੇਸ਼ਨ ਸਲੋ ਹੋ ਜਾਏਗਾ, ਤੁਹਾਡੇ ਦਿਲ ਦਾ ਬਹੁਤ ਜ਼ਿਆਦਾ ਜ਼ੋਰ ਲੱਗੇਗਾ ਤੁਹਾਡੇ ਪੂਰੀ ਬਾਡੀ ਦੇ ਵਿੱਚ ਖੂਨ ਨੂੰ ਪੰਪ ਕਰਨ ਦੇ ਲਈ, ਮਤਲਬ ਸਰਕੂਲੇਟ ਕਰਨ ਦੇ ਲਈ। ਸੋ ਤੁਹਾਡਾ ਖੂਨ ਦਾ ਦੌਰਾ ਜਿਹੜਾ ਆ ਉਹ ਹੌਲੀ ਹੌਲੀ ਘੱਟ ਹੋ ਜਾਂਦਾ ਹੈ। ਇਸ ਦੇ ਨਾਲ ਤੁਹਾਡੀਆਂ ਧਮਣੀਆਂ ਜਿਹੜੀਆਂ ਉਹ ਸਖਤ ਹੋਣ ਲੱਗ ਜਾਂਦੀਆਂ ਹਨ। ਸੋ ਨੰਬਰ 3 ਰੀਜ਼ਨ ਦੀ ਗੱਲ ਕਰੀਏ ਕਿ ਬੈਠੇ ਰਹਿਣ ਦੇ ਨਾਲ ਬਲੱਡ ਸ਼ੂਗਰ ਕੰਟਰੋਲ ਵਿਗੜਦਾ ਹੈ। ਤੁਹਾਡੇ ਖੂਨ ਦੇ ਵਿੱਚ ਸ਼ੂਗਰ ਦੀ ਮਾਤਰਾ ਜ਼ਿਆਦਾ ਰਹਿਣ ਲੱਗ ਜਾਂਦੀ ਹੈ, ਜਿਸ ਦੇ ਨਾਲ ਕੀ ਹੁੰਦਾ ਹੈ ਕਿ ਤੁਹਾਨੂੰ ਇਨਸੂਲਿਨ ਸੈਂਸਿਟੀਵਿਟੀ ਹੋਣ ਲੱਗ ਜਾਂਦੀ ਹੈ, ਕਿ ਤੁਹਾਡੇ ਜਿਹੜੇ ਸੈਲਜ਼ ਹੈ ਉਹ ਇਨਸੂਲਿਨ ਨੂੰ ਰਿਸਪੌਂਸ ਦੇਣਾ ਬੰਦ ਕਰ ਦਿੰਦੇ ਹਨ, ਜਿਸ ਕਰਕੇ ਤੁਹਾਡਾ ਬਲੱਡ ਸ਼ੂਗਰ ਲੈਵਲ ਵਿਗੜ ਜਾਂਦਾ ਹੈ, ਸ਼ੂਗਰ ਕੰਟਰੋਲ ਵਿੱਚ ਨਹੀਂ ਹੋ ਪਾਉਂਦੀ ਤੇ ਅਲਟੀਮੇਟਲੀ ਤੁਸੀਂ ਸ਼ੂਗਰ ਦੇ ਮਰੀਜ਼ ਬਣਦੇ ਹੋ, ਤੇ ਜਿਹੜਾ ਕਿ ਦਿਲ ਦੀਆਂ ਬਿਮਾਰੀਆਂ ਦੇ ਲਈ ਇੱਕ ਵੱਡਾ ਰਿਸਕ ਫੈਕਟਰ ਹੈ ਸ਼ੂਗਰ ਦੀ ਬਿਮਾਰੀ ਹੋਣਾ। ਸੋ ਲੰਬਾ ਸਮਾਂ ਬੈਠਣ ਦੇ ਨਾਲ ਤੁਹਾਡੀ ਬਾਡੀ ਦੇ ਵਿੱਚ ਇਨਫਲਾਮੇਸ਼ਨ ਵੱਧਦੀ ਹੈ, ਮਤਲਬ ਸੋਜ ਵੱਧਦੀ ਹੈ ਤੁਹਾਡੇ ਵੱਖ-ਵੱਖ ਅੰਗਾਂ ਦੇ ਵਿੱਚ, ਤੁਹਾਡੇ ਬਲੱਡ ਦੇ ਵਿੱਚ ਜਿਹੜੀ ਹੈ ਉਹ ਜਿਹੜੀ ਸੋਜ ਦੇਖਣ ਨੂੰ ਮਿਲਦੀ ਹੈ, ਜਿਸ ਦੇ ਨਾਲ ਪੂਰੀ ਤਰ੍ਹਾਂ ਬਲੱਡ ਸਰਕੂਲੇਸ਼ਨ ਨਹੀਂ ਹੋ ਪਾਉਂਦਾ। ਤੇ ਤੁਹਾਡੇ ਸਰੀਰ ਵਿੱਚ ਜ਼ਿਆਦਾ ਦੇਰ ਬੈਠੇ ਰਹਿਣ ਦੇ ਨਾਲ ਆਕਸੀਡੇਟਿਵ ਸਟ੍ਰੈਸ ਵੱਧਦੀ ਹੈ, ਮਤਲਬ ਤੁਹਾਡੇ ਜਿਹੜੇ ਜੀਨਸ ਹੁੰਦੇ ਆ ਜਾਂ ਤੁਹਾਡੇ ਸੈਲਸ ਹੁੰਦੇ ਆ, ਉਹਨਾਂ ਨੂੰ ਇਹ ਡੈਮੇਜ ਕਰਨ ਦਾ ਕੰਮ ਕਰਦੀ ਹੈ ਜਦੋਂ ਵੀ ਤੁਸੀਂ ਲਗਾਤਾਰ ਬੈਠੇ ਰਹਿੰਦੇ ਹੋ। ਸੋ ਤੁਹਾਡੀਆਂ ਧਮਣੀਆਂ ਨੂੰ ਵੀ ਖਰਾਬ ਕਰ ਦਿੰਦੀ ਹੈ। ਸੋ ਇੱਕ ਗੱਲ ਹੋਰ, ਅਗਰ ਤੁਸੀਂ ਵੂਮਨਸ ਹੋ ਤਾਂ ਤੁਸੀਂ ਇਸ ਟਾਈਮ ਵੀਡੀਓ ਦੇਖ ਰਹੀਆਂ ਹੋ ਤੇ ਤੁਹਾਡੇ ਲਈ ਬਹੁਤ ਖੁਸ਼ਖਬਰੀ ਵਾਲੀ ਗੱਲ ਹੈ ਕਿ ਤੁਹਾਡੇ ਲਈ ਇੱਕ ਨਵਾਂ ਚੈਨਲ ਮੈਂ ਸ਼ੁਰੂ ਕੀਤਾ ਹੈ ਜਿਸ ਦਾ ਨਾਮ ਹੈ ਤੰਦਰੁਸਤ ਨਾਰੀ। ਸੋ ਤੁਸੀਂ ਇਸ ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰ ਲਓ। ਮੈਂ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੈ, ਸੋ that ਉੱਥੇ ਤੁਹਾਡੀਆਂ ਹੀ ਗੱਲਾਂ ਹੋਣਗੀਆਂ, ਤੁਹਾਡੀ ਹੈਲਥ ਬਾਰੇ, ਤੁਹਾਡੇ ਲਾਈਫ ਸਟਾਈਲ ਬਾਰੇ, ਤੁਹਾਡੀ ਬਿਊਟੀ ਬਾਰੇ। ਸੋ ਤੁਹਾਡੀ ਚੜ੍ਹਦੀ ਕਲਾ ਦੇ ਲਈ ਸਾਰੀਆਂ ਜੋ ਵੀ ਇਨਫੋਰਮੇਸ਼ਨ ਹੈ, ਜਾਣਕਾਰੀ ਹੈ, ਮੈਂ ਉੱਥੇ ਪਾਵਾਂਗੀ। ਸੋ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਹਮੇਸ਼ਾ ਮੋਟੀਵੇਟਿਡ ਰਹੋ, ਤੁਸੀਂ ਹਮੇਸ਼ਾ ਖੁਸ਼ਹਾਲ ਰਹੋ, ਤੰਦਰੁਸਤ ਰਹੋ, ਹੈਲਦੀ ਰਹੋ, ਵੈਲਦੀ ਰਹੋ, ਤੇ ਆਪਣੇ ਤੰਦਰੁਸਤ ਨਾਰੀ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਸੋ that ਮੇਰੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਜਲਦ ਤੋਂ ਜਲਦ ਮਿਲ ਸਕਣ। ਹੁਣ ਮੈਂ ਗੱਲ ਕਰਦੀ ਹਾਂ ਕਿ ਪੰਜਾਬ ਦੇ ਬਾਰੇ, ਕਿ ਪੰਜਾਬੀਆਂ ਦੇ ਲਾਈਫ ਸਟਾਈਲ ਦੇ ਬਾਰੇ, ਕਿ ਕਿੱਦਾਂ ਲਗਾਤਾਰ ਬੈਠਣ ਦੇ ਨਾਲ ਤੁਹਾਨੂੰ ਕਿੰਨਾ ਜ਼ਿਆਦਾ ਨੁਕਸਾਨ ਹੋ ਰਿਹਾ ਹੈ ਤੇ ਪੰਜਾਬੀਆਂ ਨੂੰ ਕਿਉਂ ਸਭ ਤੋਂ ਵੱਧ ਜ਼ਿਆਦਾ ਖਤਰਾ ਹੈ। ਕਿ ਅੱਜ ਦਾ ਜਿਹੜਾ ਲਾਈਫ ਸਟਾਈਲ ਹੈ, ਖਾਸ ਕਰਕੇ ਜੇ ਮੈਂ ਹੁਣ ਪੰਜਾਬ ਦੀ ਗੱਲ ਕਰਾਂ, ਤੇ ਸਾਰੀਆਂ ਜੌਬ ਸਿਟਿੰਗ ਵਾਲੀਆਂ ਹੋ ਗਈਆਂ ਹਨ। ਆਫਿਸ ਵਿੱਚ ਚੇਅਰ ਹੈ, ਘਰ ਵਿੱਚ ਸੋਫਾ ਹੈ, ਟਰੈਵਲ ਗੱਡੀ ਦੇ ਰਾਹੀਂ ਕਰ ਰਹੇ ਹੋ, ਸੋ ਮੂਵਮੈਂਟ ਬਹੁਤ ਜ਼ਿਆਦਾ ਘੱਟ ਗਈ ਹੈ। ਸੋ ਉੱਪਰ ਤੋਂ ਆਇਲੀ ਫੂਡ, ਫਰਾਈਡ ਫੂਡ ਦਾ ਜ਼ਿਆਦਾ ਕਲਚਰ ਹੋ ਗਿਆ ਹੈ, ਉੱਤੋਂ ਦੀ ਸ਼ਰਾਬ ਦਾ ਕਲਚਰ ਇੰਨਾ ਜ਼ਿਆਦਾ ਹੈ ਪੰਜਾਬ ਦੇ ਵਿੱਚ। ਸੋ ਇਹਨਾਂ ਦੇ ਸਭ ਦੇ ਕੰਬੀਨੇਸ਼ਨ ਦੇ ਨਾਲ ਪੰਜਾਬ ਹਾਰਟ ਡਿਸੀਜ਼ ਦਾ ਹੱਬ ਬਣ ਚੁੱਕਾ ਹੈ। ਸੋ ਏਮਸ ਤੇ ICMR ਦੇ ਡਾਟਾ ਕਹਿੰਦੇ ਨੇ ਕਿ ਨਾਰਥ ਇੰਡੀਆ ਵਿੱਚ ਹਾਰਟ ਪੇਸ਼ੈਂਟ, ਮਤਲਬ ਦਿਲ ਦੇ ਜਿਹੜੇ ਪੇਸ਼ੈਂਟ ਹੈਗੇ, ਮਰੀਜ਼ ਹੈ, ਉਹ 25 ਤੋਂ 30% ਜ਼ਿਆਦਾ ਨੇ as compare to South India ਦੇ। ਸੋ ਤੇ ਪੰਜਾਬੀ ਉਸ ਦੇ ਵਿੱਚ ਵੀ ਟੌਪ ਤੇ ਹਨ। ਸੋ ਇਹ ਸ਼ੌਕਿੰਗ ਰਿਐਲਿਟੀ ਹੈ, ਪਰ ਅਵੇਅਰਨੈਸ ਨਾਲ ਤੁਸੀਂ ਆਪਣੇ ਦਿਲ ਨੂੰ ਬਚਾ ਸਕਦੇ ਹੋ। ਪਰ ਹੁਣ ਗੱਲ ਆਉਂਦੀ ਹੈ ਕਿ ਦਿਲ ਨੂੰ ਤੁਸੀਂ ਕਿਵੇਂ ਤੰਦਰੁਸਤ ਬਣਾ ਸਕਦੇ ਹੋ, ਸਿਰਫ ਛੋਟੇ-ਛੋਟੇ ਕੁਝ ਚੇਂਜਿਸ ਕਰਕੇ ਆਪਣੇ ਰੋਜ਼ ਦੀ ਜੀਵਨ ਸ਼ੈਲੀ ਦੇ ਵਿੱਚ। ਸੋ ਗੱਲ ਕਰਦੇ ਹਾਂ ਕਿ ਹੁਣ ਕਿਵੇਂ ਅਵੋਇਡ ਕੀਤਾ ਜਾਵੇ ਕਿ ਜ਼ਿਆਦਾ ਦੇਰ ਤੁਸੀਂ ਬੈਠੇ ਨਾ ਰਹੋ ਤੇ ਤੁਹਾਡਾ ਬਲੱਡ ਸਰਕੂਲੇਸ਼ਨ ਵਧੀਆ ਰਹੇ, ਤੁਹਾਡਾ ਹਾਰਟ ਹਮੇਸ਼ਾ ਹੀ ਜਵਾਨ ਰਹੇ। ਸੋ ਹਰ 45 ਮਿੰਟ ਤੋਂ ਬਾਅਦ ਤੁਸੀਂ 3 ਜਾਂ 4 ਮਿੰਟ ਦੇ ਲਈ ਵਾਕ ਉੱਠ ਕੇ ਜ਼ਰੂਰ ਕਰੋ। ਸੋ ਆਫਿਸ ਵਿੱਚ ਸਟੈਂਡਿੰਗ ਡੈਸਕ ਅਗਰ ਹੈ ਤੇ ਸਟੈਂਡਿੰਗ ਡੈਸਕ ਦੇ ਨਾਲ ਤੁਸੀਂ ਖੜ੍ਹੇ ਹੋ ਕੇ ਕਰੋ। ਅਗਰ ਤੁਹਾਡੀ ਕੋਈ ਕਾਲ ਆ ਰਹੀ ਹੈ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਹੈਗੀ, ਉਹ ਵਾਕ ਕਰਦੇ ਕਰਦੇ ਸੁਣ ਲਓ। ਸੋ ਲਿਫਟ ਦੀ ਜਗ੍ਹਾ ਤੇ ਤੁਸੀਂ ਪੌੜੀਆਂ ਦਾ ਇਸਤੇਮਾਲ ਜ਼ਰੂਰ ਕਰੋ। ਸੋ ਟੀਵੀ ਦੇ ਸਾਹਮਣੇ ਘੰਟਿਆਂ ਬੰਦੀ ਨਹੀਂ ਬੈਠਣਾ ਹੈਗਾ, ਨਾ ਤੁਸੀਂ ਫੋਨ ਤੇ ਘੰਟਿਆਂ ਬੱਧੀ ਬੈਠਣਾ ਹੈ। ਇਸ ਤੋਂ ਇਲਾਵਾ ਜਦੋਂ ਵੀ ਕਦੇ ਤੁਸੀਂ ਮੂਵੀ ਦੇਖਣ ਦਾ ਤੁਹਾਡਾ ਮਨ ਕਰਦਾ ਹੈ ਤੇ ਲਗਾਤਾਰ 3 ਤੋਂ 4 ਘੰਟੇ ਬੈਠ ਕੇ ਫੋਨ ਕਦੇ ਨਾ ਦੇਖੋ। ਸੋ ਮੂਵੀ ਜਦੋਂ ਦੇਖਦੇ ਹੋ, ਹਰ ਅੱਧੇ ਘੰਟੇ ਬਾਅਦ ਉੱਠ ਕੇ 3 ਤੋਂ 4 ਮਿੰਟ ਲਈ ਜ਼ਰੂਰ ਤੁਸੀਂ ਕੋਈ ਆਪਣਾ ਛੋਟਾ ਮੋਟਾ ਕੰਮ ਨਿਪਟਾ ਲਓ। ਬਾਡੀ ਦੀ ਤੁਸੀਂ ਸਟ੍ਰੈਚਿੰਗ ਕਰ ਸਕਦੇ ਹੋ, ਮੂਵਮੈਂਟ ਕਰ ਸਕਦੇ ਹੋ। ਇਸ ਦੇ ਨਾਲ ਤੁਸੀਂ ਥੋੜ੍ਹੀ ਜਿਹੀ 3 ਤੋਂ 4 ਮਿੰਟ ਦੀ ਵਾਕ ਵੀ ਕਰ ਸਕਦੇ ਹੋ। ਸੋ ਇਸ ਦੇ ਨਾਲ ਤੁਹਾਡੀ ਮੂਵਮੈਂਟ ਜਦੋਂ ਵਧੇਗੀ ਤੇ ਬਲੱਡ ਸਰਕੂਲੇਸ਼ਨ ਵਧੀਆ ਰਹੇਗਾ ਤੇ ਤੁਹਾਡੇ ਹਾਰਟ ਨੂੰ ਜ਼ਿਆਦਾ ਜ਼ੋਰ ਨਹੀਂ ਲਗਾਉਣਾ ਪਏਗਾ ਤੇ ਤੁਹਾਡਾ ਦਿਲ ਨਹੀਂ ਥੱਕੇਗਾ। ਸੋ ਇਸ ਕਰਕੇ ਤੁਸੀਂ ਇਸ ਤਰ੍ਹਾਂ ਆਪਣੇ ਦਿਲ ਦੀ ਹੈਲਪ ਕਰ ਸਕਦੇ ਹੋ, ਸੋ that ਕਿ ਉਹ ਤੁਹਾਨੂੰ ਹਮੇਸ਼ਾ ਹੀ ਜਿੰਦਾ ਰੱਖੇ ਤੇ ਤੁਹਾਨੂੰ 100 ਸਾਲ ਤੱਕ ਜਵਾਨ ਰੱਖੇ। ਇਸ ਤੋਂ ਇਲਾਵਾ ਜਦੋਂ ਵੀ ਤੁਸੀਂ ਮੂਵੀ ਦੇਖਦੇ ਹੋ ਤੇ ਬਹੁਤ ਜਣੇ ਤੁਹਾਡੇ ਵਿੱਚੋਂ ਸਨੈਕਸ ਖਾਂਦੇ ਹਨ ਜਾਂ ਫਰਾਈਡ ਚੀਜ਼ਾਂ ਖਾਂਦੇ ਹਨ ਮੂਵੀ ਦੇਖਦੇ ਦੇਖਦੇ। ਸੋ ਤੁਸੀਂ ਸਨੈਕਸ ਖਾਣ ਦੀ ਬਜਾਏ ਰਾਤ ਨੂੰ ਤੁਸੀਂ ਥੋੜ੍ਹਾ ਚੱਲ ਫਿਰ ਸਕਦੇ ਹੋ, ਥੋੜ੍ਹਾ ਵਾਕ ਜ਼ਰੂਰ ਕਰੋ। ਸੋ ਇਸ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟਸ ਮਿਲਣਗੇ ਨੁਕਸਾਨ ਹੋਣ ਦੀ ਜਗ੍ਹਾ ਤੇ।
ਸੋ ਇਸ ਤਰੀਕੇ ਨਾਲ ਤੁਸੀਂ ਇਹ ਛੋਟੇ-ਛੋਟੇ ਵੀ ਅਗਰ ਚੇਂਜਸ ਕਰ ਲੈਂਦੇ ਹੋ ਤੇ ਤੁਹਾਡੀ ਜ਼ਿੰਦਗੀ 'ਚ ਬਹੁਤ ਵੱਡਾ ਬਦਲਾਵ ਲੈ ਕੇ ਆਉਂਦੀਆਂ ਹਨ ਇਹ ਛੋਟੀਆਂ-ਛੋਟੀਆਂ ਤੁਹਾਡੀਆਂ ਆਦਤਾਂ, ਛੋਟੇ-ਛੋਟੇ ਚੇਂਜਸ। ਸੋ ਅੱਜ ਦਾ ਸਵਾਲ ਇਹ ਹੈ ਕਿ ਤੁਸੀਂ ਹਰ ਰੋਜ਼ ਰੋਜ਼ਾਨਾ ਕਿੰਨੇ ਘੰਟੇ ਬੈਠਦੇ ਹੋ? ਸੋ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸੋ ਤੇ ਇਸ ਦੇ ਨਾਲ ਇਹ ਵੀ ਦੱਸੋ ਕਿ ਹੁਣ ਤੋਂ ਤੁਸੀਂ ਕਿੰਨਾ ਟਾਈਮ ਜਿਹੜਾ ਆ ਉਹ ਬੈਠਣਾ ਘਟਾ ਰਹੇ ਹੋ ਤੇ ਕਿਸ ਤਰ੍ਹਾਂ ਇਸ ਨੂੰ ਤੁਸੀਂ ਲਾਗੂ ਕਰੋਗੇ। ਸੋ ਅਗਰ ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਦੇ ਨਾਲ ਤੁਹਾਨੂੰ ਫਾਇਦਾ ਹੋਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰੋ, ਆਪਣੇ ਸਕੇ ਸੰਬੰਧੀਆਂ ਦੇ ਨਾਲ, ਆਪਣੇ ਫਰੈਂਡਸ ਦੇ ਨਾਲ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਜਿਨ੍ਹਾਂ ਦਾ ਵੀ ਤੁਸੀਂ ਚਾਹੁੰਦੇ ਹੋ ਕਿ ਦਿਲ ਹਮੇਸ਼ਾ ਤੰਦਰੁਸਤ ਰਹੇ ਤੇ ਉਹ ਵੀ ਖੁਸ਼ਹਾਲ ਰਹਿਣ ਤੇ ਤੁਸੀਂ ਵੀ ਤੰਦਰੁਸਤ ਰਹੋ। ਸੋ ਇਸ ਤਰੀਕੇ ਨਾਲ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਕਿ ਹਰ ਇੱਕ ਤੱਕ ਵੀਡੀਓ ਜ਼ਰੂਰ ਪਹੁੰਚੇ, ਸੋ that ਅਸੀਂ ਮਿਲ ਕੇ ਸਾਰੇ ਪੰਜਾਬ ਨੂੰ ਤੰਦਰੁਸਤ ਬਣਾ ਸਕੀਏ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅੱਜ ਦੀ ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਦੇ ਨਾਲ ਅਗਰ ਤੁਹਾਨੂੰ ਹੋਇਆ ਹੈ ਫਾਇਦਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ।